ਸਾਨੂੰ ਗੱਲ ਸੁਣਨ ਦਾ ਫੋਨ ਤੋਂ ਬੜਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਵੋਟਾਂ ਬਹੁਤ ਪੈ ਰਹੀਆਂ ਔਰ ਵਾਹਿਗੁਰੂ ਦੀ ਇੰਨੀ ਕਿਰਪਾ ਹੈ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਲੋਕ ਕਹਿੰਦੇ ਕਿ ਵਧਾਈਆਂ ਲੈ ਲਓ, ਵਧਾਈਆਂ ਲੈ ਲਓ। ਸੋ ਇਸ ਤਰ੍ਹਾਂ ਦਾ ਮਾਹੌਲ ਬਣਿਆ। ਹੁਣ ਮੈਂ ਤੇ ਸੰਜੇ ਜੀ ਅਗਲੇ ਬੂਥਾਂ ਤੇ ਜਾ ਰਹੇ ਹਾਂ, ਸੰਜੇ ਤਲਵਾਰ ਸਾਹਿਬ। ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਔਰ ਆਦਰਨੀਯ ਰਵਨੀਤ ਸਿੰਘ ਬਿੱਟੂ ਦੋਨੇ ਜਾਣੇ ਰਲ ਗਏ ਹੈ ਔਰ ਦੋਵਾਂ ਨੇ ਮਨ ਬਣਾ ਲਿਆ ਵੀ ਕਿਵੇਂ ਨਾ ਕਿਵੇਂ ਅਸੀਂ ਰਾਜੇ ਵੜਿੰਗ ਨੂੰ ਡੀਫੇਮ ਕਰੀਏ। ਸੋ ਕਹਿ ਰਹੇ ਆ ਕਿ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਗਿਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜੇ ਤੁਹਾਨੂੰ ਸਮਰਥਨ ਦੇਣਾ ਸੀ ਤਾਂ ਮੈਂ ਤੁਹਾਨੂੰ ਅੱਜ ਤੋਂ 20 ਦਿਨ ਪਹਿਲਾਂ ਦਿੰਦਾ। ਪੋਲਿੰਗ ਵਾਲੇ ਦਿਨ 3 ਵਜੇ ਮੈਂ ਤੁਹਾਨੂੰ ਸਮਰਥਨ ਦੇਣਾ ਸੀ। ਸੋ ਇਸ ਤਰ੍ਹਾਂ ਦੀ ਜਿਹੜੀ ਘਟੀਆ ਰਾਜਨੀਤੀ ਹੈ, ਤੁਸੀਂ ਚੁਣਾਵ ਪੂਰੀ ਤਰੀਕੇ ਦੇ ਨਾਲ ਹਾਰ ਰਹੇ ਹੋ। ਮੈਂ ਆਪਣਾ ਵਿਅਕਤੀ ਕਾਂਗਰਸ ਪਾਰਟੀ ਦੇ ਸੇਵਾ ਦਲ ਦੇ ਪ੍ਰਧਾਨ ਵੀ ਰਹੇ ਔਰ ਉਸ ਗਲੀ 'ਚ ਰਹਿੰਦੇ ਜਿੱਥੇ ਪੱਪੀ ਪਰਾਸ਼ਰ ਰਹਿੰਦਾ, ਉਹ ਭੀੜੀ ਜਿਹੀ ਗਲੀ ਹੈ, ਸਾਰੇ ਇਹ ਚਾਚੇ ਤਾਇਆਂ ਦੇ ਪੁੱਤ ਹੈ, ਪਰ ਉਹ ਆਪਣੇ ਨਾਲ ਖੜੇ ਨੇ ਚਿੱਟੀ ਟੋਪੀ ਪਾ ਕੇ, ਉਹਨਾਂ ਨੂੰ ਵੋਟ ਨਹੀਂ ਪਾਉਣ ਦੇ ਰਹੇ ਸੀ। ਮੈਂ ਉੱਥੇ ਗਿਆ ਸੁਸ਼ੀਲ ਪਰਾਸ਼ਰ ਜੀ ਦੇ ਘਰ, ਉੱਥੇ ਇਹਦਾ ਮੁੰਡਾ ਆ ਗਿਆ ਔਰ ਇਹਦਾ ਮੁੰਡਾ ਸਾਡੇ ਨਾਲ ਬੈਠ ਕੇ, "ਨਹੀਂ ਭਾਜੀ, ਮੈਂ ਕੁਛ ਨਹੀਂ।" ਮੈਂ ਕਿਹਾ, "ਉਹ ਬਦਤਮੀਜ਼ੀ ਨਾ ਕਰੀਂ, ਤੈਨੂੰ ਪਤਾ ਹੋਣਾ ਚਾਹੀਦਾ ਹੈ ਵੀ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ।" ਸੋ ਮੇਰੇ ਕਹਿਣ ਦਾ ਮਤਲਬ, ਉੱਥੇ ਉਹ ਆ ਗਿਆ ਤੇ ਹੁਣ ਇਹ ਕਿਉਂਕਿ 3-4 ਦਿਨਾਂ ਦਾ ਇਹ ਚਲਾ ਰਹੇ ਸੀ ਆਪਦੀ ਆਡੀਓ ਵੀ ਰਾਜਾ ਵੜਿੰਗ ਨੇ ਸਮਰਥਨ ਦਿੱਤਾ, ਸਾਰੇ ਹਲਕਿਆਂ ਚਲਾਈਆਂ ਪੰਜਾਬ 'ਚ, ਉੱਥੇ ਚੰਨੀ ਸਾਹਿਬ ਦੇ ਵੀ ਚਲਾਈ ਸੀ ਵੀ ਚੰਨੀ ਸਾਹਿਬ ਨੇ ਸਮਰਥਨ ਦਿੱਤਾ। ਸੋ ਉੱਥੇ ਫੋਟੋ ਖਿਚਾ ਕੇ ਉਹ ਫੋਟੋ ਵਾਇਰਲ ਕਰਦਾ ਹੈ ਤੇ ਰਵਨੀਤ ਸਿੰਘ ਬਿੱਟੂ ਕਹਿੰਦੇ ਰਾਜਾ ਵੜਿੰਗ ਸਮਰਥਨ ਦੇ ਗਿਆ। ਕਿਉਂ, ਤੁਸੀਂ ਮੇਰੇ ਮਾਮੇ ਲੱਗਦੇ ਹੋ ਜਿਹੜਾ ਮੈਂ ਤੁਹਾਨੂੰ ਸਮਰਥਨ ਦੇਵਾਂਗਾ? ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਜਿਹੜੀਆਂ ਕਰਨੀਆਂ ਹੈ, ਉਹ ਵਾਜਬ ਨਹੀਂ ਹੈ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਔਰ ਲੁਧਿਆਣਾ ਦੇ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਮੂੰਹ ਤੋੜ ਜਵਾਬ ਦਿਓ ਔਰ ਇਹੋ ਜਿਹੀ ਹਰਕਤ ਕਰਨ ਵਾਲਿਆਂ ਨੂੰ ਸਬਕ ਸਿਖਾਓ ਕਿ ਇਹੋ ਜਿਹੀਆਂ ਘਟੀਆ ਹਰਕਤਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਔਰ ਇਹ ਠੋਕਣੇ ਠੋਕਣੇ ਆ ਸਾਰੇ ਜਾਣਿਆਂ ਨੇ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਕੇ ਲੋਕਾਂ ਨੂੰ ਦੱਸੋ ਕਿ ਆਹ ਇਹਨਾਂ ਦੀ ਅਸਲੀਅਤ ਹੈ, ਬਿੱਟੂ ਤੇ ਪੱਪੀ ਪਰਾਸ਼ਰ ਕਿਆਂ ਦੀ, ਉਹਨਾਂ ਦੇ ਮੁੰਡੇ ਦੀ। ਧੰਨਵਾਦ, ਮਿਲਦੇ ਆ ਤੇ ਭੁੱਲ ਨਾ ਜਾਇਓ, ਆਹ ਹੱਥ ਨੂੰ ਧਿਆਨ ਰੱਖਿਓ ਔਰ ਦੱਬ ਕੇ ਤਕੜੇ ਹੋ ਕੇ ਕੰਮ ਕਰੋ। ਮਿਹਰਬਾਨੀ।